ਸਿੰਘ ਦੀ ਜਗ੍ਹਾ ਤੇ ਜਿਹੜਾ ਕਬਜ਼ਾ ਸੀ, ਉਹਦੇ 'ਚ ਅੱਜ ਐਂਟਰੀ ਕਰ ਦਿੱਤੀ ਗਈ ਹੈ।
ਸਰਕਾਰ ਤੋਂ ਇਹ ਕੰਮ ਨਹੀਂ ਹੋਇਆਗਾ। ਅਸੀਂ ਨਜਾਇਜ਼ ਕਬਜ਼ਾ ਛਡਾਇਆ ਤੇ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਆ। ਜਿੰਨਾ ਪਰਚੇ ਹੁੰਦੇ ਆ ਹੁਣ ਅਸੀਂ ਭਗਤ ਸਿੰਘ ਦਾ ਆਪਣੇ ਦੇ ਕਰਜ਼ ਸਮਝਦੇ ਸੀਗੇ, ਅੱਜ ਕਰਜ਼ ਅਸੀਂ ਤਾਰ ਚੱਲੇ ਆ। ਜਿਹੜੇ ਪਰਚੇ ਹੁੰਦੇ ਆ ਸਰਕਾਰ ਤੋਂ ਕਰ ਲਏ।
ਕਹਿਣਗੇ ਤਾਂ ਗੁੰਡਾਗਰਦੀ ਹੈ।
ਇਹ ਸਾਡਾ ਹੱਕ ਹੈ, ਗੁੰਡਾਗਰਦੀ ਸਰਕਾਰ ਕਰ ਰਹੀ ਹੈ ਨਜਾਇਜ਼ ਕਬਜ਼ਾ ਕਰਾ ਕੇ।
ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨੀ, ਸਿਰਫ ਤੋਂ ਸਿਰਫ ਭਗਤ ਸਿੰਘ ਦੀ ਛਵੀ ਖਰਾਬ ਕਰਨ ਤੇ ਲੱਗੇ ਹੋਏ ਆ।
ਕੋਈ ਗੱਲ ਨਹੀਂ, ਪਰਚੇ ਦੀ ਕੋਈ ਪਰਵਾਹ ਨਹੀਂ। ਜੇ ਸ਼ਹੀਦਾਂ ਦੀ ਯਾਦਗਾਰ ਸਾਂਭਣ ਲਈ ਸਾਡੇ ਤੇ ਪਰਚਾ ਹੋਊਗਾ ਤੇ ਕਰਦੇ ਸਰਕਾਰ, ਕੋਈ ਚੱਕਰ ਨਹੀਂ।
ਇਹ ਤਰੀਕਾ ਵਰਤਣ ਵਾਸਤੇ ਸਰਕਾਰ ਨੇ ਮਜਬੂਰ ਕੀਤਾ। ਅਸੀਂ ਇਹ ਵਰਤਣਾ ਨਹੀਂ ਸੀ ਚਾਹੁੰਦੇ। ਅਸੀਂ 2013-14 ਤੋਂ ਲੱਗੇ ਹੋਏ ਆ। ਮੰਗ ਪੱਤਰ ਵੀ ਦੇ ਦੇ ਕੇ ਵੇਖ ਲਏ, ਧਰਨੇ ਲਾ ਕੇ ਵੀ ਦੇਖ ਲਏ ਕਿ ਇਹ ਟਿਕਾਣਾ ਜਿਹੜਾ ਛੁਡਵਾਇਆ ਜਾਵੇ।
ਉਹ ਸਮਾਨ ਬਾਹਰ ਕੱਢ ਕੱਢ ਕੇ ਸੁੱਟਿਆ ਜਾ ਰਿਹਾ ਹੈ। ਇਹ ਤਸਵੀਰਾਂ, ਇਹ ਭਗਤ ਸਿੰਘ ਦਾ ਉਹ ਗੁਪਤ ਟਿਕਾਣਾ ਹੈ ਜਿੱਥੇ ਕਿਸੇ ਸਮੇਂ ਉਹਨਾਂ ਨੇ ਸਕਾਊਟ ਨੂੰ ਮਾਰਨ ਲਈ ਪਿਸਟਲ ਦੀ ਟ੍ਰੇਨਿੰਗ ਵੀ ਲਈ ਸੀ।
ਅਸੀਂ ਕਢਾ ਦਿੰਦੇ ਹੁਣੇ, ਹੁਣ ਬੁਲਾ ਕੇ ਕਢਾ ਦਿੰਦੇ ਆ।
ਕਿਹਾ ਉਹਨਾਂ ਨੇ ਖਾਲੀ ਨਹੀਂ ਕਰਵਾਈ।
ਪ੍ਰਸ਼ਾਸਨ ਸਾਡੇ ਕੋਲ ਆਰਡਰ ਨਹੀਂ ਆਏ, ਸਾਡੇ ਕੋਲ ਆਰਡਰ ਹੀ ਕੋਈ ਨਹੀਂ, ਜਿਹਨਾਂ ਕੋਲ ਤੁਹਾਨੂੰ ਦੇ ਦੇਣ।
ਹੁਣ ਆਰਡਰ ਹੈ?
ਜਿਹਨਾਂ ਕੋਲ ਆਰਡਰ ਸਾਨੂੰ ਦੇ ਦੇਣ।
ਹੁਣ ਆਰਡਰ ਹੈ ਤੁਹਾਡੇ ਕੋਲ?
ਸਾਡੇ ਕੋਲ ਨਹੀਂ ਹੈਗੇ।
ਫਿਰ ਕਿਵੇਂ ਕਰਾਉਂਗੇ? ਤਾਂ ਤਸਵੀਰਾਂ ਦੇਖ ਸਕਦੇ ਹੋ ਭਗਤ ਸਿੰਘ ਦੇ ਗੁਪਤ ਟਿਕਾਣੇ ਤੋਂ ਨੌਜਵਾਨ ਭਾਰਤ ਸਭਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਮੈਂ ਕੈਮਰਾਮੈਨ ਨੂੰ ਅੱਗੇ ਆ ਕੇ ਤਸਵੀਰਾਂ ਦਿਖਾਉਣਾ ਕਿ ਨੌਜਵਾਨ ਭਾਰਤ ਸਭਾ ਭਗਤ ਸਿੰਘ ਦੇ ਗੁਪਤ ਟਿਕਾਣੇ ਤੇ ਕੀਤਾ ਗਿਆ ਕਬਜ਼ਾ, ਤਾਲੇ ਭੰਨ ਕੇ ਉਹ ਕਬਜ਼ਾ ਛੁਡਾ ਰਹੀ ਹੈ ਉਸ ਦੁਕਾਨ ਤੇ ਜਿੱਥੇ ਕਬਜ਼ਾ ਕੀਤਾ ਗਿਆ ਸੀ। ਇੱਧਰ ਤਸਵੀਰਾਂ, ਇੱਧਰ ਘਣ ਲੈ ਕੇ ਜਿਹੜਾ ਉਹਦਾ ਭੰਨਿਆ ਜਾ ਰਿਹਾ ਹੈ। ਤਾਂ ਕਬਜ਼ਾ ਛੁਡਵਾਉਣ ਦਾ ਲੰਮੇ ਸਮੇਂ ਤੋਂ ਕਬਜ਼ਾ ਕੀਤਾ ਗਿਆ ਸੀ, ਲੰਮੇ ਸਮੇਂ ਤੋਂ ਕਬਜ਼ਾ ਕੀਤਾ ਗਿਆ ਸੀ, ਉਹ ਅੱਜ ਛੁਡਵਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਲੰਮੇ ਸਮੇਂ ਤੋਂ ਇਹ ਇਸ ਤਰੀਕੇ ਨਾਲ ਕਬਜ਼ਾ ਲਿਆ ਜਾਵੇਗਾ।
ਦੇਖੋ, ਅਸੀਂ ਸਰਕਾਰ ਤੋਂ ਬਹੁਤ ਲੰਮਾ ਸਮਾਂ ਮੰਗ ਕਰਦੇ ਆ ਰਹੇ ਹਾਂ, ਇਹਨੂੰ ਸਾਂਭਿਆ ਨਹੀਂ ਜਾ ਰਿਹਾ। ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਅੱਜ ਆਪਦਾ ਕਬਜ਼ਾ ਆਪ ਛੁਡਾ ਕੇ ਇੱਥੇ ਆਪਦਾ ਜਿੰਦਰਾ ਲਾ ਕੇ ਜਾਈਏ।
ਤੁਹਾਡੇ ਤੇ ਫਿਰ ਪਰਚੇ ਹੋਣਗੇ?
ਕੋਈ ਗੱਲ ਨਹੀਂ, ਪਰਚੇ ਦੀ ਕੋਈ ਪਰਵਾਹ ਨਹੀਂ। ਜੇ ਸ਼ਹੀਦਾਂ ਦੀ ਯਾਦਗਾਰ ਸਾਂਭਣ ਲਈ ਸਾਡੇ ਤੇ ਪਰਚਾ ਹੋਊਗਾ ਤੇ ਕਰਦੇ ਸਰਕਾਰ, ਕੋਈ ਚੱਕਰ ਨਹੀਂ।
ਪ੍ਰਸ਼ਾਸਨ ਤਾਂ ਕਹੂਗਾ ਕਿ ਇੱਕ ਧੱਕੇ ਨਾਲ ਕਰ ਰਹੇ ਹੋ, ਗਲਤ ਕਰ ਰਹੇ ਹੋ।
ਪ੍ਰਸ਼ਾਸਨ ਦੇ ਅਨੁਸਾਰ ਇਹ ਧੱਕਾ ਦੇ ਆਪ ਛੁਡਾ ਲੈਂਦੇ, ਪ੍ਰਸ਼ਾਸਨ ਹੀ ਆਪ ਛੁਡਾ ਲੈਂਦਾ। ਅਸੀਂ ਨਹੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਤਾਂ ਗੱਲਬਾਤ ਕਰਦੇ ਹਾਂ, ਲਗਾਤਾਰ ਕਬਜ਼ਾ ਲੈ ਕੇ ਘਣ ਲੈ ਕੇ ਭੰਨਿਆ ਜਾ ਰਿਹਾ ਹੈ, ਤਾਂ ਘਣ ਲੈ ਕੇ ਭੰਨਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰੀਕੇ ਨਾਲ
ਹਾਂਜੀ,
ਇਸ ਤਰੀਕੇ ਨਾਲ ਕਬਜ਼ਾ ਲੈਣਾ ਅੱਜ?
ਦੇਖੋ ਜੀ, ਅਸੀਂ ਇੱਥੇ ਆਏ ਸੀਗੇ, ਡੀਸੀ ਫਿਰੋਜ਼ਪੁਰ ਨੂੰ ਅਸੀਂ ਪਹਿਲਾਂ ਕਹਿ ਕੇ ਗਏ ਸੀਗੇ ਵੀ ਅਸੀਂ 23 ਮਾਰਚ ਨੂੰ ਆਪਦੇ ਸ਼ਹੀਦਾਂ ਨੂੰ ਸਜਦਾ ਕਰਨ ਵਾਸਤੇ ਉਹਨਾਂ ਦੇ ਗੁਪਤ ਟਿਕਾਣੇ ਤੇ ਆ ਰਹੇ ਹਾਂ, ਤੇ ਇੱਥੇ ਜਾਣਬੁੱਝ ਕੇ ਜਿਹੜੇ ਖੁੱਲੇ ਹੁੰਦੇ ਸੀ ਤਾਲੇ ਅੱਗੇ, ਤੇ ਅੱਜ ਜਿਹੜੇ ਤਾਲੇ ਲਵਾ ਦਿੱਤੇ ਗਏ ਆ ਸਾਰੇ ਕਾਸੇ ਨੂੰ, ਪ੍ਰਸ਼ਾਸਨ ਵੱਲੋਂ ਇਹ ਤਾਲੇ ਲਵਾਏ ਗਏ ਆ। ਇਸ ਕਰਕੇ ਸਾਨੂੰ ਤਾਲੇ ਤੋੜਨ ਲਈ ਮਜਬੂਰ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਕੀਤਾ।
ਇਸ ਤਰ੍ਹਾਂ ਦਾ ਪਰਚਾ ਵੀ ਹੋ ਸਕਦਾ।
ਪਰਚਾ
ਸਾਡੇ ਤੇ ਜੋ ਪਰਚਾ ਹੁੰਦਾ ਹੋ ਜੇ, ਸਾਨੂੰ ਇਸ ਗੱਲ ਦਾ ਕੋਈ ਖਤਰਾ ਨਹੀਂਗਾ, ਕਿਉਂਕਿ ਇਹ ਪਰਚਿਆਂ ਤੋਂ ਸਿਵਾ ਹੋਰ ਕਰ ਵੀ ਕੀ ਸਕਦੇ ਆ। ਜੇ ਇਹ ਬੰਦੇ ਦੇ ਪੁੱਤ ਬਣ ਕੇ ਭਗਵੰਤ ਮਾਨ ਨੇ ਇਹ ਜਿਹੜਾ ਇੱਥੋਂ ਨਜਾਇਜ਼ ਕਬਜ਼ਾ ਛਡਾਇਆ ਹੁੰਦਾ ਤੇ ਅੱਜ ਨੌਜਵਾਨਾਂ ਨੂੰ ਇਹ ਕੰਮ ਨਹੀਂ ਕਰਨਾ ਪੈਣਾ ਸੀਗਾ। ਅਸੀਂ ਪਹਿਲਾਂ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਇੱਥੋਂ ਨਜਾਇਜ਼ ਕਬਜ਼ਾ ਛਡਾਇਆ ਜਾਵੇ, ਲਾਇਬ੍ਰੇਰੀ ਮਿਊਜ਼ੀਅਮ ਵਿੱਚ ਇਹਨੂੰ ਤਬਦੀਲ ਕੀਤਾ ਜਾਵੇ।
ਤੁਸੀਂ ਤਰੀਕਾ ਸਹੀ ਮੰਨਦੇ ਹੋ? ਤਰੀਕਾ ਸਹੀ ਮੰਨਦੇ ਹੋ?
ਦੇਖੋ, ਇਹ ਤਰੀਕੇ ਵਾਸਤੇ ਸਾਨੂੰ ਮਜਬੂਰ ਵੀ ਸਰਕਾਰ ਨੇ ਕੀਤਾ, ਇਹ ਤਰੀਕਾ ਵਰਤਣ ਵਾਸਤੇ ਸਰਕਾਰ ਨੇ ਮਜਬੂਰ ਕੀਤਾ। ਅਸੀਂ ਇਹ ਵਰਤਣਾ ਨਹੀਂ ਸੀ ਚਾਹੁੰਦੇ। ਅਸੀਂ 2013-14 ਤੋਂ ਲੱਗੇ ਹੋਏ ਆ, ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਰਹੇ ਆ। ਸਰਕਾਰ ਨੂੰ ਜਿਹੜਾ ਉਹ ਅਸੀਂ ਮੰਗ ਪੱਤਰ ਵੀ ਦੇ ਦੇ ਕੇ ਵੇਖ ਲਏ, ਧਰਨੇ ਲਾ ਕੇ ਵੀ ਦੇਖ ਲਏ ਕਿ ਇਹ ਟਿਕਾਣਾ ਜਿਹੜਾ ਛੁਡਵਾਇਆ ਜਾਵੇ, ਪਰ ਸਰਕਾਰ ਜਾਣ ਬੁੱਝ ਕੇ, ਕਿਉਂਕਿ ਇਹ ਭਗਤ ਸਿੰਘ ਦੇ ਵਾਰਸ ਹੁੰਦੇ ਤੇ ਇਹ ਟਿਕਾਣੇ ਨੂੰ ਬਚਾ ਕੇ ਰੱਖਦੇ। ਇਹ ਅਸਲ ਦੇ ਵਿੱਚ ਅੰਗਰੇਜ਼ਾਂ ਦੇ ਵਾਰਸ ਆ, ਇਸ ਕਰਕੇ ਭਗਤ ਸਿੰਘ ਦੇ ਵਾਰਸਾਂ ਵੱਲੋਂ।
ਪਰ ਇਹ ਤਾਂ ਕਹਿੰਦੇ ਅਸੀਂ ਵਾਰਸੀ ਭਗਤ ਸਿੰਘ ਦੇ ਆ।
ਬਿਲਕੁਲ ਨਹੀਂ ਜੀ, ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨੀ ਸਿਰਫ ਤੋਂ ਸਿਰਫ ਭਗਤ ਸਿੰਘ ਦੀ ਛਵੀ ਖਰਾਬ ਕਰਨ ਤੇ ਲੱਗੇ ਹੋਏ ਆ। ਹਾਂ,
ਕਿਵੇਂ ਦੇਖਦੇ ਹੋ ਇਹਦੇ ਤੇ? ਤਾਂ ਫਿਰ ਸਰਕਾਰ, ਲੋਕ ਇਹ ਵੀ ਕਹਿਣਗੇ ਕਿ ਧੱਕੇਸ਼ਾਹੀ ਹੈ, ਗੁੰਡਾਗਰਦੀ ਹੈ ਤੁਹਾਡੀ।
ਬਿਲਕੁਲ ਇਹ ਗੁੰਡਾਗਰਦੀ ਤੇ ਧੱਕੇਸ਼ਾਹੀ ਨਹੀਂ ਜੀ, ਇਹਨੂੰ ਇਹ ਸਾਨੂੰ ਮਜਬੂਰ ਪ੍ਰਸ਼ਾਸਨ ਨੇ ਕੀਤਾ, ਕਿਉਂਕਿ ਅਸੀਂ ਪਹਿਲਾਂ ਇਸ ਗੱਲ ਦਾ ਮੰਗ ਪੱਤਰ ਸਰਕਾਰ ਨੂੰ ਦੇ ਚੁੱਕੇ ਹਾਂ।
ਭਗਤ ਸਿੰਘ ਦੀ ਜਗ੍ਹਾ ਤੇ ਜਿਹੜਾ ਕਬਜ਼ਾ ਸੀ, ਉਹਦੇ 'ਚ ਅੱਜ ਐਂਟਰੀ ਕਰ ਦਿੱਤੀ ਗਈ ਹੈ ਨੌਜਵਾਨ ਭਾਰਤ ਸਭਾ ਵੱਲੋਂ। ਤਾਂ ਤਸਵੀਰਾਂ ਦੇਖ ਸਕਦੇ ਹੋ, ਬਾਹਰ ਸਮਾਨ ਕੱਢਿਆ ਜਾ ਰਿਹਾ, ਸ਼ਾਰਟ ਲੈ ਜਾ। ਤਾਂ ਤਸਵੀਰਾਂ, ਬਾਹਰ ਸਮਾਨ ਕੱਢਿਆ ਜਾ ਰਿਹਾ ਹੈ।
ਜਿਹੜਾ ਹੈਗਾ
ਜਿਹੜਾ ਸਮਾਨ ਅੰਦਰ ਇੱਕ ਕਰਿਆਨੇ ਦੀ ਦੁਕਾਨ ਦਾ ਇਹਦੇ ਤੇ ਕਬਜ਼ਾ ਸੀ, ਕਰਿਆਨੇ ਦੇ ਮਾਲਕ ਦਾ ਕਬਜ਼ਾ ਸੀ, ਉਹ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ, ਉਹ ਸਮਾਨ ਬਾਹਰ ਕੱਢ ਕੱਢ ਕੇ ਸੁੱਟਿਆ ਜਾ ਰਿਹਾ ਹੈ। ਇਹ ਤਸਵੀਰਾਂ, ਇਹ ਭਗਤ ਸਿੰਘ ਦਾ ਉਹ ਗੁਪਤ ਟਿਕਾਣਾ ਹੈ ਜਿੱਥੇ ਕਿਸੇ ਸਮੇਂ ਉਹਨਾਂ ਨੇ ਸਕਾਊਟ ਨੂੰ ਮਾਰਨ ਲਈ ਪਿਸਟਲ ਦੀ ਟ੍ਰੇਨਿੰਗ ਵੀ ਲਈ ਸੀ। ਤਾਂ ਤਸਵੀਰਾਂ
ਬਿਲਕੁਲ ਸਹੀ ਆ, ਇਸੇ ਤਰੀਕੇ ਨਾਲ ਬਚਾਇਆ ਜਾਣਾ ਸੀ। ਸਰਕਾਰ ਤੋਂ ਇਹ ਕੰਮ ਨਹੀਂ ਹੋਇਆਗਾ। ਅਸੀਂ ਨਜਾਇਜ਼ ਕਬਜ਼ਾ ਛਡਾਇਆ ਤੇ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਆ। ਸਰਕਾਰ ਖੇਖਣ ਕਰ ਰਹੀ ਆ, ਅਸੀਂ ਭਗਤ ਸਿੰਘ ਨੂੰ ਸ਼ਰਧਾਂਜਲੀ ਦੇ ਰਹੇ ਹਾਂ।
ਇਹ ਕਹਿਣਗੇ ਤਾਂ ਗੁੰਡਾਗਰਦੀ ਹੈ ਤੁਹਾਡੀ ਕਹਿਣਗੇ।
ਇਹ ਸਾਡਾ ਹੱਕ ਹੈ। ਗੁੰਡਾਗਰਦੀ ਸਰਕਾਰ ਕਰ ਰਹੀ ਆ, ਨਜਾਇਜ਼ ਕਬਜ਼ਾ ਕਰਾ ਕੇ ਗੁੰਡਾਗਰਦੀ ਸਰਕਾਰ ਨੇ ਕੀਤੀ ਆ। ਅਸੀਂ ਕਬਜ਼ਾ ਛੁਡਾ ਕੇ ਜਾਇਜ਼ ਕਬਜ਼ਾ ਕੀਤਾ, ਅਸੀਂ ਬਿਲਕੁਲ ਠੀਕ ਕੀਤਾ।
ਇਸ ਤਰ੍ਹਾਂ ਦਾ ਪਰਚੇ ਵੀ ਹੋਣਗੇ ਫਿਰ?
ਬਿਲਕੁਲ, ਜਿੰਨਾ ਪਰਚੇ ਹੁੰਦੇ ਆ ਹੁਣ। ਅਸੀਂ ਭਗਤ ਸਿੰਘ ਦਾ ਆਪਣੇ ਦੇ ਕਰਜ਼ ਸਮਝਦੇ ਸੀਗੇ, ਅੱਜ ਕਰਜ਼ ਅਸੀਂ ਤਾਰ ਚੱਲੇ ਆ। ਜਿਹੜੇ ਪਰਚੇ ਹੁੰਦੇ ਆ ਸਰਕਾਰ ਤੋਂ ਕਰ ਲਏ।
ਤਾਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਇਹ ਭਗਤ ਸਿੰਘ ਦੇ ਗੁਪਤ ਟਿਕਾਣੇ ਤੇ ਦੁਕਾਨ ਤੇ ਕਬਜ਼ਾ ਸੀ, ਤਾਂ ਉਹਨੂੰ ਛੁਡਵਾਉਣ ਲਈ ਲਗਾਤਾਰ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਇਹ ਜਿਸ ਤਰੀਕੇ ਨਾਲ ਇਹ ਕਬਜ਼ਾ ਛੁਡਾਇਆ ਜਾ ਰਿਹਾ, ਇਹ ਲੁੱਟ ਕੀਤੀ ਜਾ ਰਹੀ ਹੈ ਸਮਾਨ ਇੱਥੇ ਹੀ ਪਿਆ ਰਿਹਾ।
ਨਹੀਂ, ਅਸੀਂ ਇੱਥੇ ਸਮਾਨ ਇੱਥੇ ਪਿਆ ਰਹਿਣਾ ਆਪਦਾ, ਕਿਤੇ ਵੀ ਰੱਖ ਲਿਆ, ਦੁਕਾਨ ਉਹਨਾਂ ਦੀ ਸਾਹਮਣੇ ਕਿਤੇ ਵੀ ਰੱਖ ਲਿਆ ਪਿਆ ਸਮਾਨ, ਪ੍ਰਸ਼ਾਸਨ ਕੋਲੇ ਖੜਾ। ਅਸੀਂ ਇਹਦੀ ਸਾਂਭ ਸੰਭਾਲ ਕਰਾਉਣ ਦੀ ਮੰਗ ਕਰ ਰਹੇ ਹਾਂ। ਸਾਰਾ ਸਮਾਨ ਇੱਥੇ ਰੱਖਿਆ ਜਾਊਗਾ।
ਤਾਂ ਗੱਲਬਾਤ ਕਰਦੇ ਹਾਂ, ਅੱਗੇ ਵੀ ਤਸਵੀਰਾਂ ਦੇਖਦੇ ਹਾਂ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਇੱਧਰ ਲਗਾਤਾਰ ਭਗਤ ਸਿੰਘ ਦੇ ਅੰਦਰੋਂ ਸਮਾਨ ਕਢਾਇਆ ਜਾ ਰਿਹਾ।
ਉਸ ਜਗ੍ਹਾ ਨੂੰ ਵੀ ਜਿੰਦਰਾ ਲਾਤਾ ਜੀ। ਅਸੀਂ ਤੁਹਾਡੇ ਸਾਹਮਣੇ ਕਦੋਂ ਦੇ ਆਉਣੇ ਆ, ਸ਼ਾਂਤਮਈ ਤਰੀਕੇ ਨਾਲ ਮੁੜ ਜਾਂਦੇ ਆ।
ਤੁਹਾਡੀ ਗੱਲ ਸਹਿਮਤ ਆ, ਅਸੀਂ ਸਮਾਨ ਕਢਾ ਦਿੰਦੇ ਆ, ਤੁਸੀਂ ਰੁਕ ਜਾਓ।
ਅਸੀਂ ਸ਼ਾਂਤਮਈ ਤਰੀਕੇ ਨਾਲ ਇੱਥੋਂ ਮੁੜਦੇ ਰਹੇ, ਨੁਕਸਾਨ ਬਿਲਕੁਲ ਨਹੀਂ ਕਰਦੇ। ਅਸੀਂ ਖੁਦ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਆ ਜੀ।
ਕਢਾ ਦਿੰਦੇ ਆ, ਅਸੀਂ ਕਢਾ ਦਿੰਦੇ ਹੁਣੇ, ਹੁਣ ਬੁਲਾ ਕੇ ਕਢਾ ਦਿੰਦੇ ਆ।
ਇੰਨੇ ਦਿਨਾਂ ਦਾ ਕਹਿ ਰਹੇ ਅਸੀਂ।
ਕਿਹਾ ਉਹਨਾਂ ਨੇ ਖਾਲੀ ਨਹੀਂ ਕਰਵਾਈ ਜਗ੍ਹਾ।
ਪਰੇਸ਼ਾਨ ਸਾਡੇ ਕੋਲ ਆਰਡਰ ਨਹੀਂ ਆਏ, ਸਾਡੇ ਕੋਲ ਆਰਡਰ ਹੀ ਕੋਈ ਨਹੀਂ, ਜਿਹਨੂੰ ਕੋਲ ਤੁਹਾਨੂੰ ਦੇ ਦੇਣ, ਜਿਹਨਾਂ ਕੋਲ ਆਰਡਰ ਸਾਨੂੰ ਦੇ ਦੇਣ।
ਹੁਣ ਆਰਡਰ ਹੈ ਤੁਹਾਡੇ ਕੋਲੇ? ਹੁਣ ਆਰਡਰ ਹੈ ਤੁਹਾਡੇ ਕੋਲੇ?
ਹਾਂਜੀ,
ਹੁਣ ਆਰਡਰ ਹੈ ਸਮਾਨ ਖਾਲੀ ਕਢਾਉਣ ਦੇ?
ਸਾਡੇ ਕੋਲ ਨਹੀਂ ਹੈਗੇ।
ਤੁਹਾਡੇ ਕੋਲੇ ਹੈ? ਤੇ ਫਿਰ ਕਿਵੇਂ ਕਰਾਉਂਗੇ?
ਅਸੀਂ ਉਹਨੂੰ ਬੁਲਾਵਾਂਗੇ ਨਾ, ਉਹਨੂੰ ਬੁਲਾਉਣੀ ਵੀ ਚਲੋ ਬਈ ਆਏ ਆ ਨਾ, ਅਸੀਂ ਤਾਂ ਰਿਕੁਐਸਟ ਕਰ ਸਕਦੇ ਹਾਂ, ਤੁਹਾਡੇ ਅੱਗੇ ਰਿਕੁਐਸਟ ਕਰ ਸਕਦੇ ਹਾਂ, ਠੀਕ ਹੈ ਕਿ ਨਹੀਂ? ਪਹਿਲਾਂ ਪਤਾ ਨਹੀਂ ਸਾਨੂੰ ਇਹਦੇ ਬਾਰੇ, ਸਾਨੂੰ ਜੇ ਆਰਡਰ ਹੈਗੇ ਦੇ ਦੇਣ। ਸਾਡੇ ਕੋਲ ਇਹਨਾਂ ਕੋਲ ਆਰਡਰ ਹੈਗੇ ਨੇ, ਕਹਿੰਦੇ ਉਹਨੂੰ ਮੁੱਲ ਗਗਨਮਾਨ ਦੇ ਆਰਡਰ ਹੈਗੇ ਆ, ਸਾਨੂੰ ਵਿਖਾ ਦੇਣ ਤੇ ਜਾਂ ਅਸੀਂ ਉਹਨੂੰ ਬੁਲਾ ਲੈਂਦੇ ਹਾਂ, ਸਮਾਨ ਕਢਾ ਦਿੰਦੇ ਹਾਂ, ਲੈ ਜਾਣ। ਇਹ ਨੁਕਸਾਨ ਨਾ ਕਰੋ, ਗੱਲ ਤੇ ਮਾੜੀ ਗੱਲ ਹੈ।
ਬਹੁਤ ਹੋ ਗਈਆਂ ਜੀ ਇਸ ਮਾਮਲੇ ਤੇ।
ਗੱਲ ਨਾਲ ਮੈਂ ਸਹਿਮਤ ਹਾਂ, ਅਸੀਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ, ਪਰ ਨੁਕਸਾਨ ਨਾ ਕਰੋ।
ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਅਸੀਂ ਬੜੇ ਲੰਮੇ 2014 ਤੋਂ ਲੱਗੇ ਹੋਏ ਆ ਜੀ, ਵਾਰ-ਵਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਕਰਦੇ ਰਹੇ ਆ। ਪਿਛਲੇ ਦਿਨੀ ਡੀਸੀ ਫਿਰੋਜ਼ਪੁਰ ਨੂੰ ਮਿਲ ਕੇ ਗਏ ਆ। ਇਹ ਭਾਈ ਸਾਹਿਬ ਹਰ ਵਾਰ ਇਹਨਾਂ ਦੀ ਡਿਊਟੀ 23 ਮਾਰਚ ਨੂੰ ਇੱਥੇ ਹੁੰਦੀ ਆ।
ਅਸੀਂ ਮੰਨਦੇ ਹਾਂ ਥਾਂ ਸ਼ਹੀਦਾਂ ਦੀ ਹੈ,
ਅਸੀਂ ਸ਼ਾਂਤਮਈ ਤਰੀਕੇ ਨਾਲ ਆਉਣੇ ਆ, ਆਪਦਾ ਉੱਪਰ ਜਾ ਕੇ ਉੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਵਾਪਸ ਮੁੜ ਜਾਂਦੇ ਆ।
ਆਉਣੇ ਬਿਲਕੁਲ ਵਧੀਆ।
ਆ ਤੁਸੀਂ ਦੇਖੋ, ਇਹਨਾਂ ਨੇ ਜਾਣਬੁੱਝ ਕੇ ਜਿੰਦਰਾ ਲਾਇਆ, ਸਾਨੂੰ ਮਜਬੂਰ ਕੀਤਾ ਜਿੰਦਰੇ ਤੋੜਨ ਵਾਸਤੇ। ਜੇ ਜਿੰਦਰੇ ਨਾ ਲਾਉਂਦੇ ਅੱਜ ਵੀ ਸਾਡਾ ਸ਼ਾਂਤਮਈ ਪ੍ਰਦਰਸ਼ਨ ਸੀਗਾ। ਇਹ ਪ੍ਰਸ਼ਾਸਨ ਨੇ ਮਜਬੂਰੀ ਬਣਾਈ ਸਾਡੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹ ਜਿਹਨੇ ਕਬਜ਼ਾ ਉਹ ਵੀ ਆ ਗਿਆ।